ਤਾਂ ਜੀ ਗੱਲ ਕਰਾਂਗੇ ਡੋਨਾਲਡ ਟਰੰਪ ਦੀ, ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੈ। ਇਹਨੇ ਅਮਰੀਕਾ ਦੇ ਵਿੱਚ ਇੱਕ ਨਵਾਂ ਬੰਨ੍ਹ ਗੱਡਤਾ। ਬੰਨ੍ਹ ਗੱਡਿਆ ਗਿਆ, ਬਸ ਮਿੱਟੀ ਲਾਉਣ ਵਾਲੀ ਰਹਿ ਗਈ ਤੇ ਬੰਨ੍ਹ ਉੱਥੇ ਗੱਡਿਆ ਗਿਆ, ਅਸਰ ਆਪਣੇ ਵਾਲੇ ਤੇ ਪਊਗਾ। ਕਹਿਣ ਤੋਂ ਭਾਵ ਇਹਨੇ ਇੱਕ ਅਮਰੀਕਾ 'ਚ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਇੱਕ ਪ੍ਰਸਤਾਵਿਤ ਬਿੱਲ ਹੈ ਜਿਹੜਾ ਉਹ ਲਿਆਂਦਾ, ਪੇਸ਼ ਕੀਤਾ ਹੈ। ਉਹ ਬਿੱਲ ਕਿਹਦਾ ਗਾ? ਜਿੰਨੇ ਵੀ ਉੱਥੇ ਵਿਦੇਸ਼ੀ ਨਾਗਰਿਕ ਰਹਿੰਦੇ ਹੈ, ਪ੍ਰਵਾਸੀ ਭਾਰਤੀ ਰਹਿੰਦੇ ਹੈ, ਪ੍ਰਵਾਸੀ ਕਹਿੰਦੇ ਆ ਜਿਵੇਂ ਆਪਣੇ ਵਾਲੇ ਅਮਰੀਕਾ ਗਏ ਹੈ, ਉਹ ਆਪਣੇ ਪਰਿਵਾਰਾਂ ਨੂੰ ਪੈਸੇ ਭੇਜਦੇ ਹੈ। ਤਾਂ ਪਹਿਲਾਂ ਉਹ 'ਤੇ ਟੈਕਸ ਜਿਹੜਾ ਚੱਲਦਾ ਸੀਗਾ, ਤਾਂ ਹੁਣ 5% ਹੋਰ ਟੈਕਸ ਆ ਜਿਹੜਾ ਵਧਾਉਣ ਦੀ ਤਜਵੀਜ਼ ਰੱਖੀ ਗਈ ਹੈ ਉਸ ਬਿੱਲ ਦੇ ਵਿੱਚ। ਅਮਰੀਕੀ ਸੰਸਦ ਦੇ ਵਿੱਚ ਇਹ ਬਿੱਲ ਹੈ ਜਿਹੜਾ ਲਿਆਂਦਾ ਜਾ ਚੁੱਕਿਆ ਹੈ ਤੇ ਇਸ ਬਿੱਲ ਦਾ ਜਿਹੜਾ ਨਾਮ ਰੱਖਿਆ ਗਿਆ ਦੀ ਵਨ ਬਿਗ ਬਿਊਟੀਫੁਲ ਬਿੱਲ, ਇਹ ਇਸ ਬਿੱਲ ਦਾ ਨਾਮ ਹੈ, ਜਿਹਦੇ ਵਿੱਚ 5% ਵਾਧੂ ਟੈਕਸ ਲਗਾਉਣ ਦੀ ਤਜਵੀਜ਼ ਹੈ ਜਿਹੜੀ ਰੱਖੀ ਗਈ ਹੈ ਪ੍ਰਵਾਸੀ ਭਾਰਤੀਆਂ ਤੇ ਗੈਰ ਵਿਦੇਸ਼ੀ ਨਾਗਰਿਕਾਂ ਤੇ। ਇਹ ਬਿੱਲ ਜੇਕਰ ਲਾਗੂ ਹੋ ਜਾਂਦਾ ਹੈ ਤਾਂ ਇਹਦੇ ਨਾਲ H1B visa ਧਾਰਕ ਨੇ ਜਿਹੜੇ, ਗਰੀਨ ਕਾਰਡ ਜਿਨ੍ਹਾਂ ਦਾ ਬਣਿਆ ਹੋਇਆ ਇਹ, ਤੇ ਹੋਰ ਗੈਰ ਨਿਵਾਸੀ ਭਾਰਤੀ, ਇਹਨਾਂ ਦੀਆਂ ਜੇਬਾਂ ਤੇ ਸਿੱਧਾ ਅਸਰ ਪਊਗਾ। ਇਹ ਕਾਨੂੰਨ ਜਿਹੜਾ ਅਗਰ ਬਣ ਜਾਂਦਾ, ਬਣ ਹੀ ਜਾਣਾ। ਤੇ ਇਹਦੇ ਵਿੱਚ 5% ਨਾਲ ਕੀ ਹੋਊਗਾ, ਮੋਟਾ-ਮੋਟਾ ਸਮਝ ਲਓ, ਜੇ ਉੱਧਰੋਂ ਕੋਈ ਪ੍ਰਵਾਸੀ ਬੰਦਾ ਜਾਂ ਹੋਰ ਵਿਦੇਸ਼ੀ ਨਾਗਰਿਕ ਆਪਣੇ ਇੱਧਰ ਆਪਣੇ ਪਰਿਵਾਰ ਨੂੰ ਪੈਸੇ ਭੇਜਦਾ, ਮੰਨ ਲਓ 1 ਲੱਖ ਡਾਲਰ ਭੇਜਤਾ, ਤਾਂ ਉਹਦਾ 5000 ਡਾਲਰ ਹੈ ਜਿਹੜਾ ਉਹ ਅਮਰੀਕਾ ਦੇ ਵਿੱਚ ਹੀ ਕੱਟਿਆ ਜਾਊਗਾ। ਬਾਕੀ ਆਪਣੇ ਇੱਧਰ ਜਿਹੜਾ ਲੱਗਣਾ ਹੈ ਟੈਕਸ ਵਗੈਰਾ ਜੋ ਇਹ 'ਤੇ ਲੱਗਦਾ ਹੈ, ਉਹ ਅਲੱਗ ਲੱਗਣਾ ਹੈ। ਕਹਿਣ ਤੋਂ ਭਾਵ ਚਾਹੇ ਘੱਟ ਭੇਜੋ ਚਾਹੇ ਵੱਧ ਭੇਜੋ, 5% ਵਾਧੂ ਟੈਕਸ ਜਿਹੜਾ ਉਹ ਲੱਗੂਗਾ। ਜੁਲਾਈ ਮਹੀਨੇ ਦੇ ਵਿੱਚ ਜਿਹੜਾ ਇਹ ਕਾਨੂੰਨ ਹੈ ਉਹ ਬਣ ਜਾਣਾ। ਤਾਂ ਅਗਰ ਤੁਸੀਂ ਪੈਸੇ ਭੇਜਣ ਦੀ ਸੋਚ ਰਹੇ ਹੋ ਤਾਂ ਜਿੰਨਾ ਕੁ ਫਾਇਦਾ ਹੋ ਸਕਦਾ ਉਨਾ ਕੁ ਕਰ ਲਓ। ਇਹ ਕਾਨੂੰਨ ਬਣਨ ਤੋਂ ਪਹਿਲਾਂ ਪਹਿਲਾਂ ਆਪਣੇ ਚਾਰ ਪੈਸੇ ਜੋੜੇ, ਆਪਣੇ ਪਰਿਵਾਰ ਨੂੰ ਜੋ ਭੇਜਣੇ ਹੈ ਉਹ ਭੇਜ ਲਿਓ। ਇਹ ਨਿਊਜ਼ ਵੀ ਆ ਚੁੱਕੀ ਹੈ। ਤਾਂ ਸਭ ਤੋਂ ਵੱਧ ਇਹਦੇ ਨਾਲ ਪ੍ਰਭਾਵਿਤ ਹੈ ਜਿਹੜੇ ਉਹ ਪ੍ਰਵਾਸੀ ਹੋਣਗੇ। ਤਾਂ ਗੱਲ ਕਰਦੇ ਹਾਂ ਅੰਕੜਿਆਂ ਦੀ ਕਿ ਕਿੰਨੇ ਪ੍ਰਵਾਸੀਆਂ ਦੇ ਜਿਹੜੇ ਇਹ ਅੰਕੜੇ ਹੈ। ਤਾਂ ਇਹ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਲਗਭਗ 45 ਲੱਖ ਭਾਰਤੀ ਜਿਹੜੇ ਰਹਿੰਦੇ ਹੈ ਤੇ ਇਹਨਾਂ ਦੇ ਵਿੱਚੋਂ ਲਗਭਗ 32 ਲੱਖ ਭਾਰਤੀ ਮੂਲ ਦੇ ਨੇ। ਵੱਡੀ ਗਿਣਤੀ ਨਿਯਮਤ ਤੌਰ ਤੇ ਉਹ ਪੈਸੇ ਜਿਹੜੇ ਭੇਜਦੇ ਆ, ਭੇਜਦੀ ਹੈ, ਚਾਹੇ ਅਮਰੀਕਾ, ਚਾਹੇ ਕੈਨੇਡਾ, ਚਾਹੇ ਆਸਟ੍ਰੇਲੀਆ, ਕਿਹੜੀ ਵੀ ਕੰਟਰੀ ਦੇ ਵਿੱਚ ਆਪਣੇ ਇੱਧਰੋਂ ਕੋਈ ਭਰਾ ਗਿਆ ਤਾਂ ਪਰਿਵਾਰ ਨੂੰ ਪੈਸੇ ਭੇਜਦਾ ਹੀ ਹੁੰਦਾ। ਤਾਂ RBI ਦੀ ਰਿਪੋਰਟ ਹੈ ਜਿਹੜੀ ਦੱਸਦੀ ਹੈ ਕਿ ਸਾਲ 2023-24 ਦੇ ਵਿੱਚ ਅਮਰੀਕਾ ਤੋਂ ਭਾਰਤ ਨੂੰ 32 ਬਿਲੀਅਨ ਡਾਲਰ ਦੀ ਰਕਮ ਹੈ ਜਿਹੜੀ ਭੇਜੀ ਗਈ ਸੀ। ਤਾਂ ਹੁਣ ਇਹ 'ਤੇ 5% ਟੈਕਸ ਕੈਲਕੂਲੇਟ ਕਰ ਲਿਓ ਕਿੰਨਾ ਕੱਟਿਆ ਜਾਊ ਡਾਲਰਾਂ ਦਾ, ਜਿੰਨੀ ਰਕਮ ਉਹਦਾ 5% ਕੱਢ ਲਿਓ। ਤੇ ਟੈਕਸ ਜਿਹੜਾ ਕਿੱਥੇ ਕੱਟਿਆ ਜਾਊਗਾ? ਇਹ ਟੈਕਸ ਹੈ ਜਿਹੜਾ ਉਸੇ ਜਗ੍ਹਾ ਤੇ ਲਗਾਇਆ ਜਾਵੇਗਾ ਜਿੱਥੋਂ ਪੈਸਾ ਭੇਜਿਆ ਜਾ ਰਿਹਾ। ਗੱਲ ਕੀ ਅਮਰੀਕਾ ਤੋਂ ਭੇਜਿਆ ਜਾ ਰਿਹਾ ਤਾਂ ਉੱਥੇ ਟੈਕਸ ਜਿਹੜਾ ਤੁਹਾਡਾ ਉੱਥੇ ਹੀ ਕੱਟਿਆ ਜਾਊਗਾ, ਉੱਥੇ ਡਾਲਰਾਂ ਨੂੰ ਡਾਲਰਾਂ 'ਚ ਹੀ ਕੱਟ ਲਿਆ ਜਾਊਗਾ। ਬਿੱਲ ਦੇ ਵਿੱਚ ਹੈ ਜਿਹੜੀ ਕੋਈ ਘੱਟੋ ਘੱਟ ਸੀਮਾ ਉਹ ਨਿਰਧਾਰਤ ਨਹੀਂ ਕੀਤੀ ਗਈ।
ਇਹਦਾ ਮਤਲਬ ਇਹ ਹੋਇਆ, ਇਹ ਟੈਕਸ ਥੋੜ੍ਹੀ ਜਿਹੀ ਰਕਮ ਤਾਂ ਭੇਜੇ ਜਾਣ ਤੇ ਵੀ ਜਿਹੜਾ ਲਾਗੂ ਰਹੂਗਾ। ਤੱਕ ਦੀ $100 ਭੇਜ ਦਿਓ, ਉਹ ਤੇ ਵੀ ਲੱਗੂਗਾ। ਤਾਂ ਚਿੰਤਾ ਦਾ ਵਿਸ਼ਾ ਇਹੀ ਹੈ ਕਿ ਭਾਰਤੀ ਅਮਰੀਕਾ ਦੇ ਵਿੱਚ ਕੰਮ ਕਰਦੇ ਆ, ਆਪਣੇ ਪਰਿਵਾਰਾਂ ਦੀ ਮਦਦ ਕਰਦੇ ਆ ਤੇ ਉਹਨਾਂ ਦੀ ਆਮਦਨ ਹੈ ਜਿਹੜੀ ਉਹ ਸਿੱਧੇ ਤੌਰ ਤੇ ਪ੍ਰਭਾਵਿਤ ਹੋਊਗੀ। ਛੋਟੇ ਪੈਸੇ ਟਰਾਂਸਫਰ ਕਰਦੇ ਆ ਜਿਹੜੇ, ਘੱਟ ਰਕਮ ਕਰਦੇ ਆ, ਤਾਂ ਉਹਨਾਂ ਦੀ ਜੇਬ ਤੇ ਵੀ ਅਸਰ ਪਊਗਾ। ਇਸ ਤੋਂ ਇਲਾਵਾ ਇੱਕ ਵਾਰ ਇਹ ਬਿੱਲ ਜਿਹੜਾ ਪਾਸ ਹੋ ਜਾਂਦਾ ਹੈ, ਤਾਂ ਇਹ ਤੋਂ ਬਾਅਦ ਭਾਰਤ ਵਰਗੇ ਦੇਸ਼ਾਂ ਨੂੰ ਭੇਜੇ ਜਾਣ ਵਾਲੇ ਪੈਸੇ ਦੇ ਵਿੱਚ ਵੀ ਜਿਹੜੀ ਉਹ ਗਿਰਾਵਟ ਹੈ ਜਿਹੜੀ ਹੋ ਸਕਦੀ ਹੈ। ਤਾਂ ਇਹ ਡੋਨਾਲਡ ਟਰੰਪ ਨੇ ਉਧਰ ਬੰਝ ਕੱਟਤਾ। ਬਾਕੀ ਆਪਣੇ ਵਾਲੇ ਕਲਾਕਾਰ ਨਹੀਂ ਘੱਟ ਹੈਗੇ, ਟਰੰਪ ਦੀ ਗਾਣੇ ਕੱਢੀ ਜਾਂਦੇ ਆ, ਤੇ ਗਾਣੇ ਅਸਰ ਤਾਂ ਕਰਦੇ ਆ। ਬਾਕੀ ਮਾਹੌਲ ਤਣਾਅਪੂਰਨ ਜਿਹਾ ਹੋ ਗਿਆ ਸੀਗਾ, ਇਹਦੇ ਨਾਲ ਕਾਨਾ ਕਾਨੀ ਵੱਧ ਗਈ, ਤਾਂ ਉਹਨੇ ਫਿਰ ਹੁਣ ਅਮਰੀਕੀ ਸੰਸਦ ਦੇ ਵਿੱਚ ਬਿੱਲ ਹੈ ਜਿਹੜਾ ਲਿਆਂਦਾ, ਬਸ ਪਾਸ ਹੋਣਾ ਤੇ ਕਾਨੂੰਨ ਬਣਨ ਦਾ ਜਿਹੜਾ ਸਮਾਂ ਲੱਗਣਾ। ਤੇ 5% ਵਾਧੂ ਟੈਕਸ ਜਿਹੜਾ ਹੁਣ ਪ੍ਰਵਾਸੀਆਂ ਤੇ ਜਾਂ ਹੋਰ ਕੰਟਰੀਆਂ ਦੇ ਉੱਤੇ ਜਿਹੜੇ ਰਹਿੰਦੇ ਆ, ਵਿਦੇਸ਼ੀ ਨਾਗਰਿਕ ਕੰਮ ਕਰਦੇ ਆ, ਆਪਣੇ ਪਰਿਵਾਰਾਂ ਨੂੰ ਪੈਸੇ ਭੇਜਦੇ ਆ, ਇੱਧਰ ਮਦਦ ਕਰਦੇ ਆ, ਤਾਂ ਉਹਨਾਂ ਦੀ ਜੇਬ ਤੇ ਸਿੱਧਮ ਸਿੱਧਾ ਅਸਰ ਹੈ ਜਿਹੜਾ ਪਊਗਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਇਸੇ ਤਰ੍ਹਾਂ ਜਾਣਕਾਰੀ ਮਿਲਦੀ ਰਹੇ, ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।